ਸੁਪਰੀਮ ਕੋਰਟ ਦਾ ਇੱਕ ਦ੍ਰਿਸ਼ ਦਿਖਾਇਆ।
ਕਿੰਨੇ ਦਿਨ ਤੁਹਾਨੂੰ ਜਿਹੜਾ ਕਿ ਡਿਜੀਟਲ ਅਰੈਸਟ ਕਰਕੇ ਰੱਖਿਆ ਗਿਆ?
ਇਹਨਾਂ ਨੇ ਸਾਨੂੰ ਤਕਰੀਬਨ 18 ਤੋਂ ਲੈ ਕੇ 29 ਤੱਕ, 11 ਦਿਨ। ਸਾਡੇ ਤੋਂ ਉਹਨਾਂ ਨੇ 3.4 ਕਰੋੜ ਲੈ ਲਏ। ਔਨ ਸੀਗੀ ਪੂਰੀ ਥਰੂ ਆਊਟ ਔਨ, ਰਾਤ ਨੂੰ ਵੀ ਬੰਦ ਨਹੀਂ ਸੀ ਕਰਨ ਦਿੰਦੇ।
10 ਤੋਂ 11 ਦਿਨ ਲਗਾਤਾਰ ਵੀਡੀਓ ਕਾਲ ਔਨ।
ਤੇ ਤੁਹਾਡੀ ਲਾਈਫ ਖਤਰੇ 'ਚ ਹੈ ਤੇ ਤੁਹਾਨੂੰ 6 ਸਾਲ ਦੀ ਜੇਲ੍ਹ ਵੀ ਹੋ ਸਕਦੀ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਡਿਜੀਟਲ ਅਰੈਸਟ ਵਰਗੇ ਕੇਸਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ। ਭੋਲੇ ਭਾਲੇ ਲੋਕਾਂ ਦੇ ਨਾਲ ਜਿਹੜੇ ਕਿ ਸਾਈਬਰ ਠੱਗ ਹੈਗੇ ਨੇ, ਉਹ ਠੱਗੀ ਜਿਹੜੀ ਕਰ ਰਹੇ ਹੈਗੇ ਨੇ। ਹੁਣ ਜਿਹੜਾ ਕਿ ਤਾਜ਼ਾ ਮਾਮਲਾ ਚੰਡੀਗੜ੍ਹ ਤੋਂ ਸਾਹਮਣੇ ਆਇਆ, ਜਿੱਥੇ ਕਿ ਰਿਟਾਇਰਡ ਕਰਨਲ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਹੋਈ ਹੈ। ਕਈ ਦਿਨਾਂ ਤੱਕ ਡਿਜੀਟਲ ਅਰੈਸਟ ਕਰਕੇ ਰੱਖਿਆ ਗਿਆ। ਸੋ ਤਮਾਮ ਗੱਲਬਾਤ ਕਰਦੇ ਹੈਗੇ, ਸਾਡੇ ਨਾਲ ਰਿਟਾਇਰਡ ਕਰਨਲ ਦਲੀਪ ਸਿੰਘ ਅਤੇ ਉਹਨਾਂ ਦੀ ਜਿਹੜੇ ਕਿ ਪਤਨੀ ਹੈਗੇ ਨੇ, ਉਹ ਮੌਜੂਦ ਹੈਗੇ ਨੇ। ਸੋ ਮੈਮ, ਕਦੋਂ ਦਾ ਇਹ ਵਾਕਿਆ ਹੈਗਾ ਜਦੋਂ ਤੁਹਾਡੇ ਨਾਲ ਇਹ ਜਿਹੜਾ ਕਿ ਸਾਰਾ ਘਟਨਾਕ੍ਰਮ ਵਾਪਰਿਆ?
ਇਹ 18 ਤੋਂ ਸ਼ੁਰੂ ਹੋਇਆ। ਪਹਿਲਾਂ ਇੱਕ ਆਡੀਓ ਕਾਲ ਆਈ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਇਸ ਫੋਨ ਤੋਂ ਇੱਕ ਹੋਰ ਫੋਨ ਕਿਸੇ ਨੇ ਲਿਆ ਹੈ ਤੇ ਉੱਥੋਂ ਥ੍ਰੈਟਨਿੰਗ ਕਾਲਸ ਲੋਕਾਂ ਨੂੰ ਜਾ ਰਹੀਆਂ ਨੇ। ਫਿਰ ਉਹਨਾਂ ਨੇ ਕਿਹਾ ਕਿ ਤੁਹਾਡਾ ਕੈਨਰਾ ਬੈਂਕ 'ਚ ਬੰਬੇ ਅਕਾਊਂਟ ਹੈ ਤੇ ਉਹਦੇ ਚੋਂ ਮਨੀ ਲਾਂਡਰਿੰਗ ਹੋਈ ਹੈ 2 ਕਰੋੜ ਦੀ। ਤੇ ਉਹਨਾਂ ਨੇ ਸਾਨੂੰ WhatsApp ਤੇ ਉਸ ਕੈਨਰਾ ਬੈਂਕ ਦਾ ATM card ਵੀ ਦਿਖਾਇਆ, ਜਿਹੜਾ ਕਿ ਜਿਹਦੇ ਤੇ ਲਿਖਿਆ ਹੋਇਆ ਸੀ ਦਲੀਪ ਸਿੰਘ ਬਾਜਵਾ।
ਸੋ ਉਹ ਜਿਹੜਾ ATM card ਦਾ ਜ਼ਿਕਰ ਕਰ ਰਹੇ ਹੋ ਤੇ ਬੈਂਕ ਅਕਾਊਂਟ ਦਾ ਜ਼ਿਕਰ ਕਰ ਰਹੇ ਹੋ, ਉਹ ਕਿਸ ਦੇ ਨਾਮ ਤੇ ਸੀਗਾ?
ਉਹ ਦਲੀਪ ਸਿੰਘ ਬਾਜਵਾ ਦੇ ਨਾਮ ਤੇ ਸੀ।
ਦਲੀਪ ਸਿੰਘ ਬਾਜਵਾ ਤੇ। ਤੇ ਕੁਝ ਡਾਕੂਮੈਂਟੇਸ਼ਨ ਵੀ ਤੁਹਾਨੂੰ ਵੀਡੀਓ ਕਾਲ ਤੇ ਦਿਖਾਏ ਗਏ?
ਉਹਨਾਂ ਨੇ ਫਿਰ ਸਾਨੂੰ ਡਾਕੂਮੈਂਟੇਸ਼ਨ ਸੁਪਰੀਮ ਕੋਰਟ ਦੇ ਲੈਟਰ ਹੈੱਡ ਦੇ ਉੱਤੇ ਚਿੱਠੀਆਂ ਦਿਖਾਈਆਂ ਕਿ ਤੁਹਾਡੇ ਅਰੈਸਟ ਵਾਰੰਟ ਨਿਕਲ ਗਏ ਨੇ ਤੇ ਤੁਹਾਡਾ ਅਕਾਊਂਟ ਬਲੌਕ ਕਰਨ ਲਈ ਇਹ ਚਿੱਠੀ ਸੁਪਰੀਮ ਕੋਰਟ ਦੀ ਆਈ ਹੈ। ਤੇ ਫਿਰ ਉਹਨਾਂ ਨੇ ਕਿਹਾ ਕਿ ਹੁਣ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਆ ਸਕਦੇ ਹੋ ਬੰਬੇ? ਤੇ ਇਹਨਾਂ ਨੇ ਕਿਹਾ ਕਿ ਮੇਰੀ ਏਜ ਬਹੁਤ ਹੈ, ਮੈਂ ਨਹੀਂ ਆ ਸਕਦਾ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਆਨਲਾਈਨ ਇਨਵੈਸਟੀਗੇਸ਼ਨ ਕਰਾਂਗੇ ਤੇ ਉਹਦੇ ਵਿੱਚ ਹੀ ਤੁਹਾਡਾ ਸਾਰਾ ਕੁਝ ਦੇਖਾਂਗੇ। ਤੇ ਫਿਰ ਉਹਨਾਂ ਨੇ ਕਿਹਾ ਕਿ ਤੁਹਾਡਾ ਅਕਾਊਂਟ ਕਿੱਥੇ ਹੈ, ਕਿੰਨਾ ਹੈ, ਕੀ ਹੈ, ਸਾਰਾ ਕੁਝ ਪੁੱਛਿਆ। ਤੇ ਫਿਰ ਅਗਲੇ ਦਿਨ ਉਹਨਾਂ ਨੇ ਸਾਨੂੰ ਕਿਹਾ ਕਿ ਇੰਨਾ ਪੈਸਾ ਭੇਜੋ, ਤੁਹਾਡਾ ਸਾਰਾ ਅਸੀਂ ਅਕਾਊਂਟ ਵੈਰੀਫਾਈ ਕਰਨਾ ਹੈ ਤੇ ਜੇ ਤੁਹਾਡਾ ਪੈਸਾ ਠੀਕ ਠਾਕ ਨਿਕਲਿਆ ਤੇ ਤੁਹਾਡਾ ਸਾਰਾ ਪੈਸਾ ਤੁਹਾਨੂੰ ਵਾਪਸ ਮਿਲ ਜਾਏਗਾ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ। ਤੇ ਜੇ ਇਹਦੇ ਵਿੱਚ ਕੁਝ ਗੜਬੜ ਨਿਕਲੀ ਤੇ ਫਿਰ ਅਸੀਂ ਦੇਖਾਂਗੇ। ਤੇ ਫਿਰ ਉਹਨਾਂ ਨੇ ਅਖੀਰਲੇ ਦਿਨ ਸਾਡੇ ਤੋਂ ਉਹ ਸੁਪਰੀਮ ਕੋਰਟ ਦਾ ਇੱਕ ਦ੍ਰਿਸ਼ ਦਿਖਾਇਆ ਜਿਹਦੇ ਵਿੱਚ ਉਹਨਾਂ ਨੇ ਜੱਜ ਜੱਜਮੈਂਟ ਦੇ ਰਿਹਾ ਤੇ ਅਖੀਰ 'ਚ ਉਹਨਾਂ ਨੇ ਕਿਹਾ ਕਿ ਬੇਲ ਬੌਂਡਸ ਵੀ 2 ਕਰੋੜ ਦੇ ਭਰੇ ਜਾਣ।
ਸੋ ਮੈਮ, ਕਿੰਨੇ ਕੁ ਦਿਨ ਇਹ ਘਟਨਾਕ੍ਰਮ ਚੱਲਦਾ ਰਿਹਾ? ਕਿੰਨੇ ਦਿਨ ਤੁਹਾਨੂੰ ਜਿਹੜਾ ਕਿ ਡਿਜੀਟਲ ਅਰੈਸਟ ਕਰਕੇ ਰੱਖਿਆ ਗਿਆ?
ਇਹਨਾਂ ਨੇ ਸਾਨੂੰ ਤਕਰੀਬਨ 18 ਤੋਂ ਲੈ ਕੇ 29 ਤੱਕ, 11 ਦਿਨ।
ਯਾਨੀ ਕਿ 18 ਮਾਰਚ ਤੋਂ ਲੈ ਕੇ 29 ਮਾਰਚ ਤੱਕ। ਤੇ ਤੁਹਾਨੂੰ ਕਦੋਂ ਸ਼ੱਕ ਪਿਆ ਵੀ ਸਾਡੇ ਨਾਲ ਤਾਂ ਇਹ ਗਲਤ ਠੱਗੀ ਹੋ ਗਈ?
ਸਾਨੂੰ ਜਦੋਂ ਉਹਨਾਂ ਨੇ ਸੁਪਰੀਮ ਕੋਰਟ ਦਾ ਦਿੱਤਾ, ਉਦੋਂ ਸਾਨੂੰ ਸ਼ੱਕ ਪਿਆ ਕਿ ਇਹ ਤਾਂ ਗਲਤ ਹੋ ਰਿਹਾ।
ਤੇ ਉਹਨਾਂ ਨੇ ਉਦੋਂ ਫਿਰ ਹੋਰ 2 ਕਰੋੜ ਮੰਗੇ।
ਅੱਛਾ ਜੀ, ਤੇ ਟੋਟਲ ਕਿੰਨੀ ਅਮਾਉਂਟ ਜਿਹੜੀ ਕਿ ਤੁਹਾਡੇ ਕੋਲ ਇੱਦਾਂ ਲਈ ਗਈ ਹੈਗੀ ਹੈ?
ਸਾਡੇ ਤੋਂ ਉਹਨਾਂ ਨੇ 3.4 ਕਰੋੜ ਲੈ ਲਏ।
ਸੋ ਵੀਡੀਓ ਕਾਲ ਤੁਹਾਨੂੰ ਆਈ ਸੀ ਜਾਂ WhatsApp ਤੇ ਕਾਲ ਜਾਂ ਸਰ ਨੂੰ?
ਨਹੀਂ, ਇਹਨਾਂ ਨੇ, ਮੇਰੇ ਹਸਬੈਂਡ ਨੂੰ ਆਈ ਸੀ।
ਸਰ, ਫਿਰ ਤੁਹਾਨੂੰ ਬਿਲਕੁਲ ਵੀ ਸ਼ੱਕ ਨਹੀਂ ਹੋਇਆ ਜਿਸ ਤਰ੍ਹਾਂ ਨਾਲ ਜ਼ਿਕਰ ਕੀਤਾ ਗਿਆ ਬੰਬੇ ਦਾ, ਬੈਂਕ ਅਕਾਊਂਟ ਦਾ ਜ਼ਿਕਰ ਕੀਤਾ ਗਿਆ, ਤੁਸੀਂ ਕਦੇ ਗਏ ਹੋ ਬੰਬੇ?
ਮੈਂ ਜਦ ਪੁੱਛਿਆ ਤੇ ਮੈਨੂੰ ਪੁੱਛਿਆ, ਤੁਸੀਂ, ਤੁਹਾਡਾ ਅਕਾਊਂਟ ਹੈ ਬੰਬੇ? ਮੈਂ ਕਿਹਾ ਮੈਂ 15 ਸਾਲ ਤੋਂ ਬੰਬੇ ਨਹੀਂ ਗਿਆ, ਨਾ ਮੇਰਾ ਕੈਨਰਾ ਬੈਂਕ 'ਚ ਕੋਈ ਅਕਾਊਂਟ ਹੈਗਾ, ਇਹ ਤੁਸੀਂ ਗਲਤ ਚੀਜ਼ ਮੈਨੂੰ ਪੁੱਛ ਰਹੇ ਹੋ।
ਓਕੇ, ਤੇ ਤੁਹਾਨੂੰ ਬਿਲਕੁਲ ਵੀ ਸ਼ੱਕ ਨਹੀਂ ਹੋਇਆ ਜਦੋਂ ਤੁਸੀਂ ਬੰਬੇ ਨਹੀਂ ਗਏ, ਕੋਈ ਬੈਂਕ ਅਕਾਊਂਟ ਨਹੀਂ ਖੁਲਵਾਇਆ, ਫਿਰ ਵੀ ਤੁਸੀਂ ਉਹਨਾਂ ਦੇ ਯਾਨੀ ਕਿ ਇੱਕ ਝਾਂਸੇ ਵਿੱਚ ਆ ਗਏ?
ਝਾਂਸਾ ਨਹੀਂ, ਬਸ ਉਹਨਾਂ ਨੇ ਇੱਕ ਕੁਐਸਚਨੇਅਰ ਭੇਜਿਆ।
ਅੱਛਾ ਜੀ।
15 ਪ੍ਰਸ਼ਨ ਸੀਗੇ ਉਹਦੇ 'ਚ। ਤੇ ਉਹਦੇ ਵਿੱਚ ਹਰ ਇੱਕ ਪ੍ਰਸ਼ਨ ਦੇ ਅੱਗੇ ਦਿਖਾਇਆ ਕਿ ਨਰੇਸ਼ ਗੋਇਲ ਨੇ ਕੀ ਕੀ ਜਵਾਬ ਦਿੱਤੇ।
ਅੱਛਾ ਜੀ।
ਤੇ ਮੈਨੂੰ ਕਿਹਾ ਕਿ ਤੁਸੀਂ ਇਹਨਾਂ ਤੇ ਰਿਮਾਰਕ ਦਿਓ।
ਅੱਛਾ, ਇਹ ਨਰੇਸ਼ ਕੌਣ, ਨਰੇਸ਼ ਗੋਇਲ ਕੌਣ?
ਹੈਗਾ, ਇਹ ਜੈਟ ਏਅਰਵੇਜ਼ ਦਾ ਹੁੰਦਾ ਸੀ ਓਨਰ।
ਜੀ। ਤੇ ਤੁਹਾਡਾ ਜਿਹੜਾ ਕਿ ਮਨੀ ਲਾਂਡਰਿੰਗ ਕੇਸ ਉਹਨਾਂ ਨਾਲ ਜੋੜ ਕੇ ਦੱਸਿਆ ਗਿਆ ਹੈ।
ਹਾਂਜੀ। ਤੇ ਮੈਂ ਫਿਰ ਹਰ ਇੱਕ ਦੇ ਅੱਗੇ ਆਪਣੇ ਕਮੈਂਟ ਦਿੱਤੇ ਕਿ ਐਵਰੀਥਿੰਗ is false, ਸਾਰਾ ਗਲਤ ਹੈਗਾ ਜੋ ਕੁਝ ਵੀ ਲਿਖਿਆ ਹੈ।
ਤੇ ਜਦੋਂ ਇਹ ਸਭ ਘਟਨਾਕ੍ਰਮ ਹੋ ਰਿਹਾ ਸੀਗਾ, ਫਿਰ ਉਸ ਦੌਰਾਨ ਜਿਹੜੀ ਕਿ ਵੀਡੀਓ ਕਾਲ ਔਨ ਹੀ ਰੱਖੀ ਗਈ ਸੀਗੀ ਜਾਂ ਫਿਰ ਕਿਵੇਂ ਵਿੱਚ ਵਿੱਚ ਯਾਨੀ ਕਿ ਗੈਪ ਹੁੰਦਾ ਸੀਗਾ?
ਨਹੀਂ, ਬਿਲਕੁਲ ਔਨ ਸੀਗੀ ਪੂਰੀ, ਥਰੂ ਆਊਟ ਔਨ, ਰਾਤ ਨੂੰ ਵੀ ਬੰਦ ਨਹੀਂ ਸੀ ਕਰਨ ਦਿੰਦੇ।
ਸੋ 10 ਤੋਂ 11 ਦਿਨ ਲਗਾਤਾਰ ਵੀਡੀਓ ਕਾਲ ਔਨ
ਰੱਖੀ ਤੇ ਉਹਨਾਂ ਨੂੰ ਸਾਰਾ ਪਤਾ ਲੱਗਦਾ ਸੀਗਾ ਕਿ ਹੁਣ ਤੁਹਾਡਾ 4% ਬੈਟਰੀ ਰਹਿ ਗਈ ਹੈ, ਇਹਨੂੰ ਚਾਰਜਿੰਗ ਤੇ ਲਾਓ, ਆਫ ਨਹੀਂ ਹੋਣਾ ਚਾਹੀਦਾ, ਔਨ ਹੀ ਰਿਹਾ।
ਹੈਕ ਕਰ ਲਿਆ ਸੀ ਨਾ ਸਾਡਾ ਫੋਨ।
ਸਾਰਾ ਹੈਕ ਕਰ ਲਿਆ ਸੀਗਾ।
ਫੋਨ ਹੈਕ ਕੀਤਾ ਸੀ, ਤਾਂ ਹੀ ਉਹਨਾਂ ਨੂੰ ਪਤਾ ਲੱਗਦਾ ਸੀ।
ਫਿਰ ਤੁਸੀਂ ਜਿਵੇਂ ਕਿ ਹੁਣ ਇੱਥੇ ਇਕੱਲੇ ਰਹਿੰਦੇ ਹੋ ਕਿ ਹੋਰ ਫੈਮਿਲੀ ਮੈਂਬਰਸ ਵੀ ਨੇ?
ਸਾਡੇ ਨਾਲ ਸਾਡੀ ਇੱਕ ਡਾਟਰ ਇਨ ਲਾਅ ਰਹਿੰਦੀ ਆ ਔਰ ਇੱਕ ਗ੍ਰੈਂਡਸਨ ਰਹਿੰਦਾ।
ਤੇ ਉਹਨਾਂ ਨਾਲ ਵੀ ਜ਼ਿਕਰ ਨਹੀਂ ਕੀਤਾ ਤੁਸੀਂ ਵੀ ਇਸ ਘਟਨਾ?
ਅਸੀਂ ਉਹਨਾਂ ਨਾਲ ਵੀ ਜ਼ਿਕਰ ਨਹੀਂ ਕੀਤਾ।
ਸੋ ਇੰਨਾ ਯਾਨੀ ਕਿ ਖੌਫ ਪਾ ਦਿੱਤਾ ਗਿਆ।
ਪੈਦਾ ਕੀਤਾ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਜ਼ਿਕਰ ਕਰੋਗੇ ਤੇ ਤੁਹਾਡੀ ਲਾਈਫ ਖਤਰੇ 'ਚ ਹੈ ਤੇ ਤੁਹਾਨੂੰ 6 ਸਾਲ ਦੀ ਜੇਲ੍ਹ ਵੀ ਹੋ ਸਕਦੀ ਹੈ।
ਸੋ ਇਸ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਗਿਆ। ਤੇ ਹੁਣ ਜਦੋਂ ਤੁਸੀਂ ਇਹ ਮਾਮਲਾ ਸ਼ਿਕਾਇਤ ਕੀਤੀ ਹੈਗੀ ਆ ਸਾਈਬਰ ਸੈੱਲ ਦੇ ਕੋਲ, ਤਾਂ ਕੀ ਆਸ਼ਵਾਸਨ ਮਿਲਿਆ ਕੋਈ?
ਸਾਨੂੰ ਤਾਂ ਪੂਰਾ ਆਸ਼ਵਾਸਨ ਮਿਲਿਆ ਹੈ ਕਿ ਉਹ ਕਰ ਰਹੇ ਨੇ ਜਿੰਨਾ ਆਪਣੇ ਜ਼ੋਰ ਲਗਾ ਰਹੇ, ਪਰ ਸਾਡੀ ਬੇਨਤੀ ਹੈ ਕੇਂਦਰ ਨਾਲ ਵੀ ਕਿ ਸਿੰਸ ਇਹ ਆਰਮੀ ਅਫਸਰ ਸੀ, ਸਾਰੀ ਉਮਰ ਸੇਵਾ ਕੀਤੀ ਦੇਸ਼ ਦੀ, ਤੇ ਕੁਝ ਕੀਤਾ ਜਾਵੇ।
ਸੋ ਮੈਮ, ਜਿਹੜੀ ਕਿ ਅਮਾਉਂਟ ਦੀ ਤੁਸੀਂ ਜ਼ਿਕਰ ਕਰ ਰਹੇ ਹੋ 3 ਕਰੋੜ, ਇਹ ਬੈਂਕ ਅਕਾਊਂਟ 'ਚ ਪਿਆ ਸੀ ਜਾਂ FD ਦੇ ਰੂਪ ਦੇ ਵਿੱਚ?
FD ਦੇ ਰੂਪ 'ਚ।
ਤੇ ਉਹ ਖੁਦ ਹੀ ਉਹਨਾਂ ਨੇ ਹੈਕਰਸ ਨੇ ਤੁੜਵਾ ਲਈਆਂ, ਤੁਸੀਂ ਕੁਝ ਇਸ ਤਰ੍ਹਾਂ ਦੀ?
ਸਾਨੂੰ ਕਿਹਾ ਗਿਆ ਕਿ ਤੋੜੋ ਔਰ ਇਹ ਸਾਰਾ ਪੈਸਾ ਭੇਜੋ ਤਾਂ ਕਿ ਅਸੀਂ ਦੇਖੀਏ।
ਇਹ ਜੋ FDs ਤੁੜਵਾਈਆਂ, ਇਹ ਵੀ ਤੁਸੀਂ ਆਨਲਾਈਨ ਹੀ ਕੀਤੀਆਂ ਜਾਂ ਫਿਰ ਬੈਂਕ ਦੇ ਵਿੱਚ?
ਅਸੀਂ ਪਰਸਨਲੀ ਬੈਂਕ ਗਏ ਸੀਗੇ।
ਤੇ ਉਦੋਂ ਵੀ ਵੀਡੀਓ ਕਾਲ ਤੇ ਹੀ ਸੀ ਹੈਕਰਸ?
ਵੀਡੀਓ ਕਾਲ ਤੇ ਸੀਗੇ। ਉਦੋਂ ਉਹਨਾਂ ਨੇ ਕਿਹਾ ਕਿ ਆਪਣਾ ਫੋਨ ਬੈਗ 'ਚ ਰੱਖੋ ਤੇ ਤੁਸੀਂ ਖੋਲ੍ਹਣਾ ਨਹੀਂ ਆ, ਤੇ ਸਾਨੂੰ ਚਿੱਠੀ ਭੇਜਦੇ ਸੀ ਤੇ ਵਿੱਚ ਐਡਰੈਸ, ਨੰਬਰ ਨੂੰਬਰ ਲਿਖਿਆ ਹੁੰਦਾ ਸੀ, ਅਕਾਊਂਟ ਨੰਬਰ ਕਿੱਥੇ ਭੇਜਣਾ।
ਸੋ ਪਹਿਲੀ ਜਦੋਂ ਅਮਾਉਂਟ ਤੁਸੀਂ ਸੈਂਡ ਕੀਤੀ ਤਾਂ ਉਦੋਂ ਕਿੰਨੀ ਅਮਾਉਂਟ ਭੇਜੀ ਸੀ?
ਪਹਿਲੀ ਵਾਰੀ 8 ਲੱਖ ਭੇਜੀ ਸੀ।
8 ਲੱਖ, ਤੇ ਹੌਲੀ ਹੌਲੀ ਫਿਰ ਕਰੋੜਾਂ ਦੇ ਵਿੱਚ ਆ ਗਈ ਗੱਲ।
ਫਿਰ ਹਾਂ, ਟੋਟਲ ਬਣ ਗਏ ਕਰੋੜ, ਕਿਉਂਕਿ ਫਿਰ ਪੰਜ ਪੰਜ ਵਾਰੀ ਉਹਨਾਂ ਨੇ ਮੰਗਾਏ ਨੇ, ਪੰਜ ਡਿਫਰੈਂਟ ਅਕਾਊਂਟਸ 'ਚ।
ਸੋ ਜਿਹੜਾ ਤੁਹਾਡੇ ਨਾਲ ਜ਼ਿਕਰ ਕਰਦਾ ਸੀ ਵੀਡੀਓ ਕਾਲ ਦੇ ਉੱਪਰ ਸ਼ਖਸ ਤੁਹਾਨੂੰ ਪੂਰੀ ਜਿਹੜੇ ਕਿ ਕਮਾਂਡ ਦਿੰਦਾ ਸੀ, ਉਹ ਇੱਕ ਹੀ ਸੀ ਜਾਂ ਅਲੱਗ-ਅਲੱਗ ਬੰਦੇ ਸੀਗੇ?
ਨਹੀਂ, ਟੋਟਲ ਤਿੰਨ ਬੰਦਿਆਂ ਨੇ ਗੱਲ ਕੀਤੀ ਹੈ।
ਟੋਟਲ ਤਿੰਨ। ਤੇ ਕਦੇ ਕੁਝ ਇਸ ਤਰ੍ਹਾਂ ਨਹੀਂ ਲੱਗਿਆ ਵੀ ਕਿ ਬਈ ਇਹ ਕੁਝ ਧੋਖੇਬਾਜ਼ ਹੋ ਸਕਦੇ ਨੇ ਜਾਂ ਫਿਰ ਕੁਝ ਪ੍ਰੋਪਰ ਡਰੈਸਅਪ ਦੇ ਵਿੱਚ ਜਿਹੜੇ ਕਿ ਪੁਲਿਸ ਦੇ ਹੁੰਦੇ ਸੀ?
ਡਰੈਸਅਪ ਦੇ ਵਿੱਚ ਹੁੰਦੇ ਸੀਗੇ ਤੇ ਉਹ ਆਪਣਾ ਚਿਹਰਾ ਨਹੀਂ ਸੀ ਦਿਖਾਉਂਦੇ, ਕਦੀ ਥੋੜਾ ਜਿਹਾ ਦਿਖਾਉਂਦੇ ਸੀ ਦਿਖਾਉਣ ਨੂੰ ਵੀ ਅਸੀਂ ਯੂਨੀਫਾਰਮ 'ਚ ਆ, ਤੇ ਕਹਿੰਦੇ ਸੀ ਅਸੀਂ ਯੂਨੀਫਾਰਮ 'ਚ ਆ, ਤੁਸੀਂ ਵੀ ਯੂਨੀਫਾਰਮ ਵਾਲੇ ਹੋ, ਅਸੀਂ ਤਾਂ ਬੜੇ ਤਾਂ ਕਦਰ ਕਰਦੇ ਹਾਂ ਆਰਮੀ ਦੀ।
ਤੇ ਪਿੱਛੇ ਦੇ ਸੀਨ ਕਿਸ ਤਰ੍ਹਾਂ ਦਾ ਹੁੰਦਾ ਸੀ? ਉਹ ਕਿਸੇ ਆਫਿਸ ਦੇ ਵਿੱਚ ਬੈਠ ਕੇ ਗੱਲ ਕਰਦੇ ਜਾਂ ਕੋਰਟ ਦਾ ਹੁੰਦਾ ਸੀ, ਕੁਝ ਕੀ ਹੁੰਦਾ ਸੀ?
ਨਹੀਂ, ਪਹਿਲਾਂ ਤਾਂ ਅਖੀਰਲਾ ਕੋਰਟ ਦਾ ਸੀਗਾ। ਪਹਿਲਾਂ ਤਾਂ ਸਿਰਫ ਉਹ ਉੱਪਰ ਸਾਈਬਰ ਉਹ ਸੈੱਲ ਲਿਖਿਆ ਹੁੰਦਾ ਸੀ, ਬੰਬੇ ਪੁਲਿਸ, CBI Bombay police.
ਸੋ ਹੁਣ ਜਿਹੜੀ ਕਿ ਤੁਸੀਂ ਸਾਈਬਰ ਸੈੱਲ ਤੱਕ ਪਹੁੰਚੇ ਹੋ ਤੇ ਜਿਹੜੀ ਕਿ ਹੁਣ ਤੱਕ ਦੀ ਕੋਈ ਕਾਰਵਾਈ ਹੋਈ ਹੈ ਤੁਹਾਨੂੰ ਕੁਝ?
ਹਾਂਜੀ, ਉਹ ਕਰ ਰਹੇ ਨੇ, ਤਾਂ ਕਿਸੇ ਜਗ੍ਹਾ ਥੋੜਾ ਜਿਹਾ ਪੈਸਾ ਮਿਲਿਆ ਹੈ, ਜ਼ਿਆਦਾ ਤੇ ਬੈਂਕ ਖਾਲੀ ਮਿਲੇ ਨੇ।
ਸੋ ਟੋਟਲ ਕਿੰਨੇ ਤੁਸੀਂ ਅਕਾਊਂਟਸ ਦੇ ਵਿੱਚ ਆਪਣੇ ਪੈਸੇ ਟ੍ਰਾਂਸਫਰ ਕੀਤੇ ਨੇ?
ਅਸੀਂ ਪੰਜ ਅਕਾਊਂਟਸ 'ਚ ਕੀਤੇ।
ਪੰਜ ਕੀਤੇ ਨੇ। ਉਹਨਾਂ ਵਿੱਚੋਂ ਹਲੇ ਇੱਕ ਦੋ ਹੀ ਰਿਕਵਰ ਹੋਏ ਨੇ? ਕਿੰਨੀ ਕੁ ਅਮਾਉਂਟ ਰਿਕਵਰ ਦਾ ਜ਼ਿਕਰ?
ਇਹ ਹਾਲੇ ਚੱਲ ਰਿਹਾ ਹੈ।
ਚੱਲ ਰਿਹਾ।
ਇਹ ਅਸੀਂ ਦੱਸ ਨਹੀਂ ਸਕਦੇ, ਸਾਨੂੰ ਨਹੀਂ ਪਤਾ।
ਅੱਛਾ ਜੀ।
ਤੇ ਨਾ ਅਸੀਂ ਇਹਦਾ ਕੋਈ ਜਵਾਬ ਵੀ ਦੇਣਾ।
ਤੇ ਉਹਨਾਂ ਨੇ ਕਿਸੇ ਦਾ ਕੋਈ
ਕਿਉਂਕਿ ਸਾਈਬਰ ਵਾਲੇ ਹੁਣ ਆਲਰੇਡੀ ਇਸ ਚੀਜ਼ ਤੇ ਹੈ ਤੇ ਅਸੀਂ ਉਹਨਾਂ ਨੂੰ ਐਂਟਾਗੋਨਾਈਜ਼ ਨਹੀਂ ਕਰਨਾ।
ਕਿਸੇ ਨਾਮ ਦਾ ਜ਼ਿਕਰ ਕੀਤਾ ਠੱਗਾਂ ਨੇ ਜਦੋਂ ਇਹ ਪੂਰੀ ਕਾਰਵਾਈ ਹੋ ਰਹੀ ਸੀ? ਕੋਈ ਆਪਣਾ ਨਾਮ ਦੱਸਿਆ ਹੋਵੇ ਉਹਨਾਂ ਨੇ ਕੁਝ?
ਨਹੀਂ, ਕੋਈ ਨਾਂ ਨਹੀਂ ਦੱਸਿਆ।
ਨਹੀਂ,
ਉਹ ਦੋ ਬੰਦਿਆਂ ਨੇ ਦੱਸਿਆ ਇੱਕ, ਪਰ ਨਾਂ ਉਹਨਾਂ ਦੇ ਉਹ ਗਲਤੀ ਹੋਣੇ।
ਗਲਤੀ ਹੋਣੇ ਉਹ
ਕੀ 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 ਦੱਸਿਆ ਸੀ?
ਇੱਕ ਖੰਨਾ ਦੱਸਿਆ।
ਇੱਕ ਖੰਨਾ ਤੇ ਇੱਕ ਕਰਨ ਤੇ ਇੱਕ ਸੁਬਰਾਮਨੀਅਮ।
ਸੁਬਰਾਮਨੀਅਮ। ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਕੇਸਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ ਤੇ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਡਿਜੀਟਲ ਕੇਸਾਂ ਦੇ ਵਿੱਚ ਜਿਹੜਾ ਕੀ ਹੈ ਬੜੋਤਰੀ ਹੋ ਰਹੀ ਹੈ, ਕਰੋੜਾਂ ਦੀ ਜਿਹੜੀ ਠੱਗੀ ਹੋ ਰਹੀ ਹੈ। ਸੋ ਜਿਸ ਤਰ੍ਹਾਂ ਦੇ ਨਾਲ ਇਹ ਹੁਣ ਹਾਈਲਾਈਟ ਮਾਮਲਾ ਹੋ ਰਿਹਾ ਚੰਡੀਗੜ੍ਹ ਦਾ, ਇਸ ਮਾਮਲੇ ਦੇ ਵਿੱਚ ਹੁਣ ਜਿਹੜਾ ਕਿ ਪੀੜਤ ਪਰਿਵਾਰ ਦੇ ਵੱਲੋਂ ਸਾਈਬਰ ਸੈੱਲ ਤੱਕ ਪਹੁੰਚ ਕੀਤੀ ਗਈ ਹੈ। ਦੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜਾ ਕਿ ਇਹ ਠੱਗਾਂ ਤੱਕ ਜਿਹੜੀ ਕਿ ਪੁਲਿਸ ਪਹੁੰਚਣ ਦੇ ਵਿੱਚ ਕਾਮਯਾਬ ਹੋ ਗਈ ਸੀ। ਵਧੇਰੇ ਅਪਡੇਟ ਲਈ ਜੁੜੇ ਰਹੋ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।